ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਕਾਸਤੀਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਬਾਊ ਵੀਰ ਕੋਲ ਅੱਜ ਤੁਹਾਨੂੰ ਟੌਪ ਦੇ ਤਿੰਨ ਚਾਰ ਪਸ਼ੂ ਦਿਖਾਵਾਂਗੇ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਾਕੀ ਲੈਣੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ?
ਕਿਰਪਾ, ਕਿਰਪਾ, ਹੋਰ ਕਰਨ ਠੀਕ ਠਾਕ?
ਵਧੀਆ ਵਧੀਆ। ਹੋਰ ਵੀਰ ਜੀ, ਠੀਕ ਠਾਕ ਜੇ?
ਠੀਕ ਜੀ।
ਠੀਕ ਹੀ ਚਾਹੀਦਾ ਜੀ। ਹੋਰ ਵੀਰ ਜੀ, ਅੱਜ ਫਿਰ ਨਗੀਨੇ ਲਿਆਂਦੇ ਆ?
ਅੱਜ ਭਾਜੀ ਚਾਰ ਆ, ਤਿੰਨ ਮਹੀਆਂ ਵਾ।
ਅੱਛਾ ਜੀ।
ਇੱਕ ਗਾਂ ਵਾ।
ਠੀਕ ਹੈ ਜੀ, ਠੀਕ ਹੈ।
ਇੱਕ ਗਾਂ ਮਹੀਂ ਵਿੱਚ ਇੱਕ ਤੋਕੜ ਗੱਭਣ ਵੀ ਹੈਗੀ ਆ।
ਠੀਕ ਹੈ, ਪਿਛਲਾ ਮਾਲ ਵਿਕ ਗਿਆ ਫਿਰ?
ਪਿਛਲਾ ਮਾਲ ਮਾਲਕ ਦੀ ਕਿਰਪਾ ਨਾਲ ਸਾਰਾ ਵਿਕ ਗਿਆ।
ਚਲੋ ਵਧੀਆ ਵਧੀਆ। ਮਾਲ ਨਾਲੇ ਸਾਫ ਸੁਥਰਾ ਭਾਣਾ ਹੁੰਦਾ ਹਨਾ ਆਪਣਾ।
ਭਾਣਾ, ਹਾਂਜੀ।
ਠੀਕ ਹੈ ਜੀ, ਵਿਕਦਾ ਭਾਅ।
ਵਿਕਦਾ ਭਾਅ। ਚਲੋ ਇਹ ਵੀ ਕੋਈ ਗਾਹਕ ਕੋਈ ਵੇਚ ਲੈਂਦਾ, ਫੇਰ ਸਾਡੇ ਕੋਲ ਗਾੜੀ ਹੈ ਕਿ ਨਹੀਂ?
ਬਿਲਕੁਲ, ਬਿਲਕੁਲ, ਬਿਲਕੁਲ। ਬਾਕੀ ਵੀਰ ਜੀ, ਆਪਣਾ ਐਡਰੈਸ ਤੇ ਨਾਮ ਬੋਲ ਦਿਓ ਜੀ।
ਠੀਕ ਹੈ, YouTube ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ 8528613544।
ਠੀਕ ਹੈ ਜੀ। ਕਰੀਏ ਵੀਰ ਜੀ ਸ਼ੁਰੂ?
ਜ਼ਰੂਰ ਭਾਜੀ। ਕਰਨ ਜੀ, ਦੂਜਾ ਸੂਆ ਵੈੜ ਸੂਈ ਹੈ।
ਸੂਈ ਆ ਹਨਾ ਜੀ?
ਤਾਜੀ ਸੂਈ ਹੈ ਤੇ ਮਗਰ ਹੀ ਵੱਛੀ ਹੈ।
ਹੈ ਬੜੀ ਟੌਪ ਦੀ ਹੈ ਨਾ, ਪ੍ਰਿੰਟ
ਹੈ ਵੀ ਬੜੇ ਟੌਪ ਦੀ, ਵੱਛੀ ਵੀ ਬੜੇ ਟੌਪ ਦੀ।
ਅੱਛਾ, ਵੱਛੀ। ਸੀਮਨ ਸੂਮਨ ਕਹਿੰਦੇ ਚੰਗਾ ਲਵਾਇਆ।
ਹਾਂਜੀ, ਹਾਂਜੀ।
ਐ ਚਿੱਟੀ ਆ ਦੁੱਧ ਵਰਗੀ।
ਹਾਂਜੀ ਕਰਨ ਜੀ, ਤਿੰਨਾਂ ਦਿਨਾਂ ਦੀ ਸੂਈ ਆ।
ਠੀਕ ਆ ਜੀ।
ਤੇ ਵੱਛੀ ਕੋਲ ਮੌਜੂਦਾ ਦੁੱਧ ਹੁਣ ਵੀ 13-14 ਕਿਲੋ ਬੋਲਾ ਹੀ ਹੋਣਾ ਜੀ।
ਠੀਕ ਹੈ ਜੀ, 13-14 ਕਿਲੋ।
ਬੋਲਾ।
ਖੋਲੇ ਵੀਰ ਜੀ। ਥੱਲੇ ਚੰਗੀ ਕਰਮ ਵਾਲੀ, ਪੰਡਾਂ ਹੀ।
ਬੜੀ ਚੰਗੀ ਕਰਨ ਜੀ, 20 ਲੀਟਰ ਦੁੱਧ ਅਰਮਾਨ ਨਾਲ ਵੱਛੀ ਚਵਾ ਹਾਂਜੀ, ਖੁੱਲੇ ਲੇਵੇ ਦੀ ਹੈ।
ਵੀਰ ਜੀ, ਜੇ ਇਹਨੇ ਨਹੀਂ ਦੇਣਾ ਤੇ ਕਿਹਨੇ ਦੇਣਾ? ਖੁੱਲੇ ਲੇਵੇ ਦੀ, ਪਿੱਠ ਪੁੜਾ ਮਹੀਆਂ ਵਾਲਾ ਨਾ ਜੀ। ਬਾਕੀ ਸਾਂਭੀ ਸੁੰਭੀ ਵੀ ਚੰਗੀ ਹੈ।
ਸਾਂਭੀ ਗਏ ਬੜੀ।
ਹਾਂਜੀ, ਧਿਆਨ ਨਾਲ, ਧਿਆਨ ਨਾਲ। ਦੇਖੋ ਵੀਰ ਜੀ, ਚੰਗੀ ਟੌਪ ਦੀ ਵੈੜ ਆ ਗਈ, ਪ੍ਰਿੰਟ ਪ੍ਰਿੰਟ ਬੜਾ ਵਧੀਆ, ਥੱਲੇ ਦੀ ਸਾਫ ਹੈ ਜੀ। ਹਾਂ, ਕਾਠੀ ਕੋਲ ਆਏ ਵੀਰ ਜੀ, ਲਾਓ। ਦੇਖੋ ਵੀਰ ਜੀ ਵੈੜ। ਫੁਲਕਾਰੀਆਂ ਫੁਲਕੂਰੀਆਂ ਅੱਜ ਪਾਈਆਂ ਫਿਰ, ਹੈਂ?
ਫੁਲਕਾਰੀ ਕਰਨ ਜੀ ਡੰਗਰ ਡੰਗਰ ਤੇ ਪੈਂਦੀ, ਬਸ। ਮਾੜੇ ਡੰਗਰ ਥੋੜਾ ਫੁਲਕਾਰੀ ਪੈਂਦੀ।
ਫੁਲਕਾਰੀ ਵੀ ਡੰਗਰ ਡੰਗਰ ਤੇ
ਡੰਗਰ ਡੰਗਰ ਤੇ ਪੈਂਦੀ ਆ। ਹੁਣ ਵੱਛੀ ਇਹ 20 ਲੀਟਰ ਦੀ ਮਾਲਕ ਨਿਕਲਣੀ ਆ।
ਸਹੀ ਗੱਲ।
ਹੁਣ ਹੀ 14 ਕਿਲੋ ਇਹਦੇ ਕੋਲ ਬੋਲਾ ਵਾ।
ਠੀਕ ਆ ਜੀ।
ਹਾਂਜੀ।
ਬਾਕੀ ਸਾਂਭੀ ਸੁੰਭੀ ਕਹਿੰਦੇ ਚੰਗੀ ਹੈ ਨਾ ਜੀ?
ਸਾਂਭੀ ਚੰਗੀ, ਮਗਰ ਸੀਮਨ ਚੰਗੇ ਦੀ, ਵੱਛੀ ਮਗਰ ਚੰਗੇ ਸੀਮਨ ਦੀ ਆ।
ਠੀਕ ਆ ਜੀ। ਇਹਦਾ ਫਿਰ ਰੇਟ ਵੀਰ ਜੀ?
ਰੇਟ ਕਰਨ ਜੀ ਛੋਟਾ ਜਿਹਾ ਕਰਨਾ।
ਹਾਂਜੀ।
ਲੈਣ ਦੇਣ ਵਾਲੇ ਕੋਈ ਵੱਡਾ ਮੁੱਲ ਨਹੀਂ ਕਰਨਾ।
ਠੀਕ ਹੈ ਜੀ।
ਵੱਛੀ ਦਾ ਮੁੱਲ ਕਰੀਏ 60,000 ਰੁਪਈਆ।
ਹਾਂਜੀ।
ਤੇ 55 ਦੀ ਦੇ ਦਈਏ।
ਕਰ ਦਈਏ ਥੋੜਾ ਬਹੁਤਾ ਮਾਣ।
ਕਰ ਦਈਏ?
ਕਰ ਦਈਏ, ਰੇਟ ਤੇ ਵੈਸੇ ਜਾਇਜ਼ ਹੀ ਆ।
ਹਾਂ, ਨਹੀਂ, ਚਲੋ 50,000 ਦੀ ਵੱਛੀ ਦੇ।
ਲਓ ਜੀ, 50,000 ਦੀ ਹਾਂ ਨਾ ਵੱਛੀ, ਪਰ ਵੀਰ ਜੀ ਵੈੜ ਚੰਗੀ ਟੌਪ ਦੀ ਆ, ਰੇਟ ਬਿਲਕੁਲ ਹੀ ਛੋਟਾ ਆ, ਦੁੱਧ ਇਹਨੇ ਦੇਈ ਜਾਣਾ ਚੰਗਾ।
ਦੁੱਧ ਭਾਜੀ ਵੱਛੀ 20 ਲੀਟਰ ਵੱਛੀ ਅਰਮਾਨ ਨਾਲ ਚਵਾ ਦੇਣਾ।
ਠੀਕ ਆ ਵੀਰ ਜੀ। ਗਾੜੀ ਆ ਗਈ ਤੋਕੜ ਗੱਭਣ।
ਤੋਕੜ ਗੱਭਣ ਭਾਜੀ ਇਹ।
ਇਹ ਵੀਰ ਜੀ ਤੁਸੀਂ ਹਰ ਇੱਕ ਵੀਡੀਓ 'ਚ ਲਿਆਉਂਦੇ ਆ ਨਾ।
ਹਾਂਜੀ, ਹਾਂਜੀ। ਤੋਕੜ। ਇੱਕ ਅੱਧਾ ਮੱਛੀ ਜ਼ਰੂਰ ਲਿਆਉਂਦੇ ਆ।
ਪਰ ਵੀਰ ਜੀ ਕੱਦ ਕੁੱਦ ਬੜਾ ਕਰਮ ਵਾਲੀ ਦਾ।
ਕੱਦ ਕਾਠ ਉਹਦਾ ਭਾਈ, ਇਹਨੂੰ ਚੱਲਣ ਡਿਆ ਜੇ 4.5 ਮਹੀਨੇ ਹੋ ਗਏ ਆ।
ਗੱਭਣ।
ਗੱਭਣ।
ਠੀਕ ਹੈ ਜੀ। ਦੁੱਧ ਵੀਰੇ?
ਚੈੱਕ ਕਰਾ ਲੇ ਆਪਣਾ ਡਾਕਟਰ ਲਿਆ ਕੇ, ਤਸੱਲੀ ਕਰੇ ਫੁੱਲ।
ਠੀਕ ਹੈ ਜੀ।
ਤੇ ਦੁੱਧ ਕੋਈ ਕਰਮ ਵਾਲੀ ਕੋਈ 6 ਕਿਲੋ।
6 ਕਿਲੋ ਦੁੱਧ ਆ।
ਹਾਂਜੀ, ਫੁੱਲ ਪੁੱਤ ਸਾਫ ਹੈ ਭਾਜੀ।
ਠੀਕ ਹੈ। ਥੱਲੇ ਦੀ ਬੜੀ ਸਾਫ ਸੂਫ ਹਨਾ ਵੀਰੇ, ਫੁੱਲ ਕੱਦ ਵਜਨ ਵਾਲੀ। ਵੇਖੋ ਵੀਰ ਜੀ, ਇਹਦਾ ਫਾਇਦਾ ਬਹੁਤ ਆ ਹਨਾ। ਇਹ FD ਕੋਈ ਲਾ ਲੇ, ਕਮੇਟੀ ਲਾ ਲੇ, ਇਹ ਡਬਲ ਹੋਣੇ ਡਬਲ।
ਇਹ ਭਾਜੀ ਕਾਰਨ ਪਤਾ ਕੀ ਹੈ, ਜੇ ਤੋਕੜ ਗੱਭਣ ਡੰਗਰ ਹੁੰਦਾ ਕਿ ਨਹੀਂ, ਇਹ ਤਾਂ ਕਮੇਟੀ ਪਾਉਣ ਵਾਲਾ ਕੰਮ ਹੈ, ਕਮੇਟੀ ਪਾਈ ਹੈ।
ਹਾਂਜੀ ਹਾਂਜੀ। ਕਮੇਟੀ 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 ਇਹ ਚੁੱਕੀ ਜਾਣੀ ਤੇ ਕਮੇਟੀ ਕੀ ਪਤਾ ਮਿਲਣੇ ਕਿ ਨਹੀਂ, ਮਾਰ ਲੈਣੀ ਕਿਸੇ ਨੇ।
ਇਹ ਤਾਂ ਹੁਣ 5 ਮਹੀਨੇ ਕਮੇਟੀ ਚੁੱਕੀ ਜਾਣੀ। ਹਾਂਜੀ ਹਾਂਜੀ, ਇਹ 5 ਮਹੀਨੇ ਕਮੇਟੀ ਚੁੱਕੀ ਜਾਣੀ।
ਹਾਂ ਹਾਂ।
ਚੱਲ ਚੱਲ, ਵੱਡੀ ਝੋਟੀ, ਕੱਦ ਕਾਠ ਚੰਗਾ।
ਵੱਡੀ ਵੱਡੀ ਚੰਗੀ ਝੋਟੀ, ਉਧਰ ਦੀ ਝੋਟੀ ਹੈ। ਕੱਦ ਕੁੱਦ ਬੜਾ, ਸਿੰਗਲ ਹੱਡੀ ਦੀ ਝੋਟੀ ਹੈ। ਦੇਖੋ ਵੀਰ ਜੀ, ਆਇਓ ਲੈ ਆਓ। ਚੰਗੀ ਵੀਰ ਜੀ ਝੋਟੀ, ਫੁੱਲ ਕੱਦ ਵਜਨ ਵਾਲੀ ਹੈ। ਵੀਰ ਜੀ ਰੇਟ ਫਿਰ ਇਹਦਾ ਵੀ ਜਾਇਜ਼ ਜਿਹਾ ਹੀ ਕਰਨਾ ਆਪਾਂ।
ਕਰਨ ਜੀ ਦਾ ਮੁੱਲ ਵੀ ਜਾਇਜ਼ ਕਰਨਾ।
ਅੱਛਾ ਜੀ।
ਮੁੱਲ ਕਰਦੇ 70,000 ਰੁਪਏ ਆਪਾਂ, 75,000 ਰੁਪਈਆ।
ਹਾਂਜੀ।
ਜਿਹੜੀ ਹਾਂ ਨਾ 70 ਦੀ, 70 ਦੀ ਵੱਡੀ ਝੋਟੀ ਦੇ 70,000 ਦੀ
ਹਾਂ ਨਾ 70 ਦੀ। ਲਓ ਜੀ, 70,000 ਦੀ ਫੁੱਲ ਵੱਡੀ ਝੋਟੀ। ਠੀਕ ਹੈ ਵੀਰੇ। ਬਾਕੀ ਚਲੋ ਕੋਈ ਭੈਣ ਭਰਾ ਦੂਰੋਂ ਚੱਲ ਕੇ ਕਰ ਦਿਓ ਮਾਨਤਾਨ ਹਨਾ ਜੀ।
ਕਰ ਦਾਂਗੇ ਭਾਜੀ, ਕੋਈ ਗੱਲ ਨਹੀਂ ਭਾਜੀ।
ਦੁੱਧ ਵਾਲੀ ਝੋਟੀ। ਗਾੜੀ ਆ ਗਈ ਨੀਲੀ ਰਾਵੀ,
ਨੀਲੀ ਰਾਵੀ ਆ ਗਈ ਤੇ ਮਗਰ ਇਹਦੇ ਕੱਟਾ।
ਮਗਰ ਕੱਟਾ, ਐ ਪਿਓਰ ਆ ਨਾ, ਚੰਗੀ ਟੌਪ ਦੀ।
ਹਾਂ, ਬੜੀ ਸਾਫ ਬੜੀ ਭਾਜੀ।
ਠੀਕ ਹੈ ਜੀ।
ਕੱਦ ਤਾਂ ਨਿੱਕਾ ਜ਼ਰੂਰ ਹੈ ਪਰ ਗੁਣ ਬੜਾ, ਗੁਣ ਬੜਾ।
ਗੁਣ ਬੜਾ। ਠੀਕ ਹੈ ਜੀ।
ਸੂਈ ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਮਹੀਨੇ ਦੀ ਲਾ ਲੇ, ਆਪੇ ਸਮਝ ਲਵੇ ਜੀ ਜ਼ਰੂਰ।
ਠੀਕ ਹੈ ਜੀ। ਠੀਕ ਹੈ ਜੀ। ਵੇਖੋ ਵੀਰ ਜੀ ਝੋਟੀ,
ਆਹ ਜੀ ਕੱਟਾ ਮਗਰ।
ਥਣ ਥੁਣ ਬੜਾ। ਹਾਂਜੀ, ਆਹ ਕੱਟਾ ਮਗਰ, ਆਪਣੀ ਸਮਝ ਕਰੇ ਕੋਈ ਭੈਣ ਭਰਾ, ਪਰ ਐ ਮਹੀਨੇ ਕੁ ਦੇ ਲਾਗੇ ਜਾਣਾ ਏ, ਅੰਦਰ ਬਾਹਰ ਹੀ ਆ।
ਖਾਨ। ਹਾਂਜੀ ਹਾਂਜੀ, ਆਪਣੀ ਸਮਝ ਕਰੇ। ਮਹੀਨੇ ਦਾ, ਮਹੀਨੇ ਦਾ ਭਾਜੀ।
ਬਾਕੀ ਥੱਲਿਓਂ ਬੜੀ ਸਾਫ ਆ ਜੀ।
ਸਾਫ ਬੜੀ, ਸਿੰਗ ਦੀ ਕੁਆਲਿਟੀ ਕਿ ਭਾਜੀ ਬੜੀ ਚੰਗੀ ਹੈ।
ਠੀਕ ਹੈ ਵੀਰੇ, ਠੀਕ ਹੈ ਜੀ। ਦੇਖੋ ਵੀਰ ਜੀ, ਚੰਗੀ ਟੌਪ ਦੀ ਝੋਟੀ ਆ ਗਈ, ਥਣ ਥੁਣ ਬੜਾ ਸਪੈਸ਼ਲ ਲੱਗਾ। ਆਈ ਲਓ।
ਕਰਨ ਜੀ ਆ ਮੂੰਹ ਦੀ ਫੋਟੋ ਖਿੱਚੇ ਦੀ।
ਹਾਂਜੀ ਹਾਂਜੀ, ਲੈ ਆ ਗਿਆ ਜੀ।
ਹਾਂ ਠੀਕ ਹੈ। ਦੇਖੋ ਕਰਨ ਜੀ ਸਿੰਗ ਦੀ ਕੁਆਲਿਟੀ।
ਸਹੀ ਗੱਲ ਹੈ ਜੀ। ਲਓ ਜੀ ਇੱਥੇ। ਠੀਕ ਹੈ ਜੀ, ਲੈ ਜਾਓ। ਰੇਟ ਫਿਰ ਆਪਾਂ ਜਾਇਜ਼ ਜਿਹਾ ਕਰਨਾ ਇਹਦਾ।
ਰੇਟ ਭਾਜੀ ਬਿਲਕੁਲ ਛੋਟਾ ਜਿਹਾ ਕਰ ਦੇਣਾ ਤੇ ਮੈਂ ਜਾਊਗੀ ਉੱਡਦੀ।
ਅੱਛਾ ਜੀ। ਉੜਦੀ ਉੜਦੀ ਜਾਣੀ ਵੀਰ ਜੀ ਇਹ।
ਸਾਫ ਬੜੀ ਝੋਟੀ ਤੇ ਦੁੱਧ ਕਰਨ ਜੀ ਝੋਟੀ ਕੋਈ ਆ ਵਕਤ ਜਿਹੜਾ ਮੌਜੂਦਾ 9 ਕਿਲੋ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਘਰ ਦੀ ਝੋਟੀ ਲਈ ਹੈ, ਝੋਟੀ ਦੁੱਧ ਚਵਾ ਦੂਗੀ 12 ਕਿਲੋ।
ਚਵਾ ਦੇ ਵੀਰ ਜੀ ਗਾੜੀ ਹੁਣ ਰੁੱਤ ਦੁੱਧ ਵਾਲੀ ਆ ਨਾ ਜੀ।
ਹਾਂਜੀ, ਰੋਟ ਦੁੱਧ ਦੇ ਪੱਠੇ ਪੁੱਠੇ ਹੁਣ ਹੋ ਗਏ ਆ।
ਬਿਲਕੁਲ ਬਿਲਕੁਲ।
ਹਾਂਜੀ,
ਇਹਦਾ ਫਿਰ ਰੇਟ ਵੀਰ ਜੀ?
ਰੇਟ ਕਰਨ ਜੀ ਕਰਾਉਣਾ ਤੇ 70,000 ਰੁਪਈਆ ਮੁੱਲ।
ਅੱਛਾ ਜੀ।
ਤੇ ਜਿਹੜੀ ਦੇਣੀ ਆ ਨਾ 65,000 ਦੀ ਝੋਟੀ ਦੇ ਦੇਣੀ।
65,000 ਦੀ?
65,000 ਦੀ ਝੋਟੀ ਦੇ
ਲਓ ਜੀ, ਬਿਲਕੁਲ ਹੀ ਜਾਇਜ਼ 65,000।
ਜਾਇਜ਼ ਭਾਜੀ, ਮੁੱਲ ਗਲਤ ਨਹੀਂ ਜਾਏਗਾ।
ਸਹੀ ਗੱਲ ਆ ਵੀਰੇ।
ਸਿੰਘ ਦੀ ਕੁਆਲਿਟੀ ਚੈੱਕ ਕਰੋ, ਥੱਲੇ ਥੱਲੇ ਦੀ ਕੁਆਲਿਟੀ ਚੈੱਕ ਕਰੋ।
ਸਹੀ ਗੱਲ ਆ ਵੀਰ ਜੀ, ਸਹੀ ਗੱਲ ਆ। ਨਾੜਾਂ ਨੂੜਾਂ ਓਕੇ ਰਿਪੋਰਟ ਆ ਫੁੱਲ।
ਹਾਂ, ਥਣ ਬੜਾ ਝੋਟੀ ਨੂੰ।
ਠੀਕ ਆ ਜੀ।
ਮੇਰਾ ਥਣ ਨਹੀਂ ਝੋਟੀ ਉਦਾਂ ਵੀ ਦੱਸਦੀ ਵੀ ਮੈਂ ਹੈਗੀ ਆ।
ਹੈਗੀ ਹੈਗੀ ਵੀਰ ਜੀ, ਸਾਫ ਆ ਜੀ ਝੋਟੀ।
ਸਾਫ ਬੜੀ ਭਾਈ।
ਠੀਕ ਆ।
ਐ ਫੁੱਟ 12 ਨੂੰ ਝੋਟੀ ਬਾਹਰ ਆਉਂਦੀ ਹੈ ਤੇ।
ਬਿਲਕੁਲ ਬਿਲਕੁਲ, ਰੇਟ ਬਿਲਕੁਲ ਹੀ ਜਾਇਜ਼। ਠੀਕ।
ਬਿਲਕੁਲ ਜਾਇਜ਼। ਗਾੜੀ ਕਰਨ ਜੀ, ਇਹ ਤਾਜੀ ਸੂਈ ਜੀ।
ਅੱਛਾ, ਇਹ ਤਾਜੀ ਸੂਈ ਵੱਡੀ ਮੈਂ।
ਤਾਜੀ ਸੂਈ ਝੋਟੀ ਕੋ ਦੁੱਧ ਇਹਦੇ ਕੋਲ ਵੀ 9 ਕਿਲੋ ਹੀ।
ਅੱਛਾ, 9 ਕਿਲੋ ਦੁੱਧ।
9 ਕਿਲੋ ਇਹਦੇ ਮਗਰ ਕੱਟੀ ਜੀ।
ਠੀਕ ਆ ਜੀ।
ਖੋਲੋ।
ਕੱਦ ਕੁੱਦ ਬੜਾ ਨਾ ਇਹਦਾ।
ਕੱਦ ਕਾਠ ਵੱਡਾ, ਸਿੰਗ ਦੀ ਸਿਬਰੀ ਹੈ।
ਠੀਕ ਹੈ ਜੀ, ਸਿੱਧਾ ਸਿੰਘ ਦੁੱਧ ਵਾਲੀ ਝੋਟੀ ਹੈ।
ਹੈ ਵੱਡੀ ਝੋਟੀ ਵੀ।
ਬਿਲਕੁਲ ਬਿਲਕੁਲ। ਦੇਖੋ ਵੀਰ ਜੀ, ਥੱਲੇ ਦੀ ਬੜੀ ਸਾਫ ਆ ਨਾ ਵੀਰੇ।
ਬੜੀ ਬੜੀ ਚਵਾਈ ਬੜੀ ਕਰਨ ਜੀ।
ਦੁੱਧ ਆ ਤੇ ਚੰਗਾ ਜਿਹਾ ਹੋਣਾ ਇਹਨੇ। ਆਏ ਵੀਰੇ ਲੈ। ਵੇਖੋ ਵੀਰ ਜੀ, ਚੰਗੀ ਵੱਡੀ ਝੋਟੀ ਆ ਸਿੰਗਲ ਹੱਡੀ ਦੀ। ਰੇਟ ਫਿਰ ਇਹਦਾ ਵੀ ਜਾਇਜ਼ ਹੀ ਕਰਨਾ ਆਪਾਂ ਹਨਾ?
ਭਾਜੀ ਮੁੱਲ ਜਾਇਜ਼ ਕਰਾਂਗੇ ਇਹਦਾ ਵੀ।
ਠੀਕ ਆ ਜੀ।
ਕੱਟੀ ਜੇ ਮਗਰ।
ਹਾਂਜੀ।
ਮੁੱਲ ਕਰਾਉਣਾ ਤੇ ਇਹਦਾ ਵੀ 70 ਤੇ ਜਿਹੜੀ ਮਰਜ਼ੀ ਕੋਈ ਲੈ ਜੇ 65 65 ਦੀ।
ਅੱਛਾ, 65 65 ਦੀ।
ਦੋਨੋਂ 65 65 ਦੀ, ਆ ਵੀ 65 ਦੀ, ਆ ਵੀ 65 ਦੀ, ਜਿਹੜੀ ਮਰਜ਼ੀ ਕੋਈ ਲੈ ਜੇ।
ਅੱਜ ਤੇ ਨਜ਼ਾਰਾ ਬੰਨਤਾ ਤੇ 65 65 ਹਜ਼ਾਰ ਦੀਆਂ ਝੋਟੀਆਂ ਨਹੀਂ ਮਿਲਣੀਆਂ ਵੀਰ, ਸਹੀ ਗੱਲ ਆ।
ਭਾਜੀ ਕਿਤੇ ਬਾਜ਼ਾਰ ਚ ਨਹੀਂ ਮਿਲਣੀ ਮਰਜ਼ੀ ਕਰ ਲੈ ਕੋਈ। ਤੇ ਦੁੱਧ ਦੋਵਾਂ ਕੋਲ 9-9 ਕਿਲੋ ਜੀ।
ਠੀਕ ਆ ਜੀ, ਠੀਕ ਹੈ।
ਤੇ ਰੇਟ ਵੀ ਇੱਕ ਹੀ ਤੇ ਦੁੱਧ ਵੀ ਬਰਾਬਰ ਹੀ ਹੈ।
ਦੁੱਧ ਵੀ ਇੱਕ ਹੀ। ਠੀਕ ਆ ਜੀ, ਠੀਕ ਆ ਜੀ।
ਉਹਦੇ ਮਗਰ ਕੱਟੀ ਹੈ, ਇਹਦੇ ਮਗਰ ਕੱਟਾ ਵਾ। ਹਾਂਜੀ, ਦੋਵੇਂ ਟੌਪ ਦੀਆਂ ਝੋਟੀਆਂ 65-65 ਹਜ਼ਾਰ ਦੀਆਂ।
ਦੋਵੇਂ ਟੌਪ ਦੀਆਂ 65 65 ਹਜ਼ਾਰ ਦੀਆਂ। ਠੀਕ ਆ ਜੀ। ਆਹ ਪਸ਼ੂ ਵੀਰ ਕੋਲ, ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਆਨਲਾਈਨ ਵੀਰਾਂ ਨਾਲ ਗਾਰੰਟੀ ਹੋਊਗੀ ਜੀ।
ਜ਼ਰੂਰ ਜ਼ਰੂਰ ਭਾਜੀ।
ਦੇਖੋ ਵੀਰ ਜੀ ਗਾਂ ਚੰਗੀ ਟੌਪ ਦੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।